ਹਾਂ, ਉਹ ਕਾਲਿਆ।
ਹਾਂਜੀ।
ਆ ਸੇਬ ਕੋਰੇ ਨੂੰ ਕੀ ਹੋ ਰਿਹਾ? ਲੈ ਅੱਗੇ ਇੱਕ ਪਹਿਲਾਂ ਮਗਰ ਪਾਇਆ ਦਰਵਾਜ਼ਾ, ਹੁਣ ਮੂਹਰੇ ਪਾ ਲਿਆ। ਕੀ ਕਰੀ ਜਾਂਦੇ? ਕੋਈ ਸਮਝ ਤੋਂ ਬਾਹਰ ਹੋ ਰਿਹਾ ਯਾਰ ਕੰਮ ਇਹਨਾਂ ਦਾ।
ਦੇਖੋ, ਪੁੱਛ ਲੈਨੇ ਆ ਬਾਈ, ਕੀ ਗੱਲ ਹੋ ਗਈ।
ਹਾਂ, ਪੁੱਛ ਲੈਨੇ ਆਇਆ।
ਹਾਂ।
ਹੋਰ ਮਿਸਤਰੀ ਸਾਹਿਬ?
ਠੀਕ ਠਾਕ ਬਾਈ, ਵਧੀਆ, ਚੜ੍ਹਦੀ ਕਲਾ ਜਮਾ।
ਆਏ ਵੀ। ਨਾ ਤੂੰ ਆ ਦਰਵਾਜ਼ਾ ਕਿਉਂ ਪਾਤਾ ਹੁਣ ਮੂਹਰੇ? ਇੱਕ ਪਹਿਲਾਂ ਮਗਰ ਸੀ ਤਾਂ ਸੀਗਾ।
ਤੇ ਯਾਰ ਦਰਵਾਜ਼ੇ ਦੇ ਬਈ ਯਾਰ ਆ ਜੈਕ ਜੁੱਕ ਜੇ ਕੀ ਕੁਛ ਜਗਾੜ ਜਾ ਕਰ ਰੱਖਿਆ ਹੈ।
ਆ ਜੁਗਾੜ, ਹਾਂ ਸੱਚ, ਅੰਦਰ ਕੀ ਲਾ ਰੱਖਿਆ ਉਹ?
ਇਹ ਮੈਨੂੰ ਐ ਲੱਗਦਾ ਛੱਤ ਉੱਚੀ ਚੱਕੀ ਹੋਈ ਯਾਰ ਬਾਈਆਂ ਨੇ।
ਛੱਤ ਤਾਂ ਉੱਥੇ ਹੀ ਪਈ ਹੈ ਕਾਲਿਆ, ਛੱਤ ਕਿਹੜੀ ਚੱਕਤੀ ਇਹਨਾਂ ਨੇ? ਆਹ ਕਿਉਂ ਲਾ ਰੱਖਿਆ?
ਆਹਾ ਜਗਾੜ ਬਾਈ ਯਾਰ।
ਇਹ ਜੀ ਮਨੇ ਝੁਕਿਆ ਪਿਆ ਜੀ, ਇਹ ਮਿਸਤਰੀ ਨੇ ਮਨੇ ਪਾਇਆ ਜੀ, ਇਹ ਝੁਕ ਗਿਆ ਜੀ। ਤੇ ਹੋ ਗਏ ਇਹਨੂੰ ਅੱਠ ਸਾਲ ਜੀ। ਅੱਠ ਸਾਲਾਂ ਤੋਂ ਬਾਅਦ ਇਹ ਝੁਕਿਆ ਪਿਆ ਜੀ। ਉਹਨੂੰ ਮਹੀਨੇ ਤੋਂ ਪਹਿਲਾਂ ਮੈਂ ਕਦੋਂ ਪਾ ਕੇ ਗਿਆ, ਮਹੀਨੇ ਤੋਂ ਬਾਅਦ ਉਹਨੂੰ ਆਖਿਆ, ਪੁੱਛਿਆ ਸੀ, ਮੈਂ ਕਿਹਾ ਅਹ ਭੱਖ ਜੀ ਆਈ ਜਾਂਦੀ, ਕੀ ਕਾਰਨ? ਉਹ ਕਹਿੰਦਾ ਕੁਛ ਨਹੀਂ ਹੁੰਦਾ, ਕਹਿੰਦਾ ਆਊਗੀ ਕਿਹੜਾ ਕੇਰਾ ਮਾੜੀ ਜੀ।
ਹਾਂ
ਤੇ ਇਹ ਕਹਿੰਦਾ ਕਹਿੰਦਾ ਮੈਨੇ ਮੇਰੀ ਗਰੰਟੀ ਆ।
ਹਾਂ।
ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਅੱਠ ਮਹੀਨਿਆਂ ਤੋਂ ਬਾਅਦ, ਅੱਠ ਸਾਲਾਂ ਤੋਂ ਬਾਅਦ ਹੁਣ ਮੈਂ ਉਦੋਂ ਫੋਨ ਲਾ ਕੇ ਪੁੱਛਿਆ ਸੀ, ਮੈਂ ਕਿਹਾ ਇਹ ਤੇਰੀ ਛੱਤ ਝੁਕੀ ਵੀ ਆ।
ਹੂੰ ਹੂੰ
ਉਹ ਕਹਿੰਦਾ ਇਹਦੀ ਗਰੰਟੀ ਕੀ ਆ? ਤੇ ਮੈਂ ਕਿਹਾ ਗਰੰਟੀ ਤਾਂ ਹੁਣ ਦੇਣੀ ਪਊ ਇਹਦੀ, ਕਦੋਂ ਕੁ ਹੋਈ ਅੱਠ ਸਾਲ ਆ।
ਹੂੰ
ਉਹ ਕਹਿੰਦਾ ਕਹਿੰਦਾ ਤੇਰੇ ਪਿਓ ਨੇ ਕਾਹਲ ਕਰੀ ਆ। ਕਹਿੰਦਾ ਮੈਂ ਉਹ ਸਮਾਨ ਨਾ ਪੂਰਾ ਲਿਆ ਕੇ ਦਿੱਤਾ, ਨਾਲ ਆਪ ਵੀ ਗਿਆ ਸੀ, ਸਰਗਾ ਵੀ ਆਪ ਹੀ ਦਵਾਇਆ ਉਹਨੇ ਜੀ, ਸੀਮੈਂਟ ਵੀ ਆਪ ਦਵਾਇਆ, ਏਸੀ ਸੀਮੈਂਟ ਦਵਾਇਆ ਤੇ ਸਰਗਾ ਵੀ ਆਪਦੀ ਮਰਜ਼ੀ ਨਾਲ ਦਵਾਇਆ ਉਹਨੇ, ਤੇ ਦਵਾਇਆ ਵੀ ਸਰਦੂਲਗੜ੍ਹ ਤੋਂ ਜੀ।
ਤੇ ਆਹ ਸਮਾਨ ਨਹੀਂ ਲਿਆ ਕੇ ਦਿੱਤਾ? ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਤੇ ਉਹਨੂੰ ਸਮਾਨ ਪੂਰਾ ਲਿਆ ਤਾਂ ਜੀ, ਆਸੇ-ਪਾਸੇ ਬੀਮ ਤੋਂ ਵੀ ਪਤਾ ਲੱਗਦਾ ਜੀ ਮੰਨ ਕੇ ਪਾਇਆ ਪਿਆ।
ਹੂੰ
ਜੇ ਇਹ 'ਚ ਖਰਚਾ ਨਹੀਂ ਕਰਾਇਆ ਉਹਨੇ ਤਾਂ ਦੱਸਿਓ।
ਠੀਕ।
ਪੂਰਾ ਬੀਮ ਲਵਾਈ ਬੈਠਾ, ਮੈਂ ਥੱਲੇ ਵੀ ਲਵਾਈ ਬੈਠਾ, ਤਾਂ ਵੀ ਵਿਚਾਲੇ ਵੀ ਪਵਾਈ ਬੈਠਾ।
ਹੂੰ ਹਾਂ, ਫਿਰ ਝੁਕਣਾ ਤਾਂ ਚਾਹੀਦਾ ਸੀ ਨਾ।
ਹਾਂ ਜੀ, ਉਹ ਛੀ ਸੂਤੇ ਦੇ ਤਾਹਾਂ ਇਹਨੇ ਬੀਮ ਪਾਤੇ ਜੀ।
ਫਿਰ ਕੀ ਕਹਿੰਦਾ ਤੂੰ? ਆਖਿਆ ਨਹੀਂ ਉਹਨੂੰ ਵੀ ਝੁਕ ਗਿਆ ਯਾਰ?
ਪੁੱਛਿਆ ਜੀ, ਉਲਟਿਆ ਕਹਿੰਦਾ ਕਹਿੰਦਾ ਤੇਰੇ ਪਿਓ ਨੇ ਪਵਾਇਆ, ਉਲਟਿਆ ਗਲ ਪੈਂਦਾ ਉਹ।
ਉਹ ਪਾਇਆ ਤਾਂ ਆਖਦੇ ਤੂੰ ਹੈ ਖਾਸਮਾ, ਮੇਰੇ ਪਿਓ ਨੇ ਤਾਂ ਨਹੀਂ ਪਾਇਆ।
ਹਾਂ, ਫਿਰ ਉਹੀ ਗੱਲ ਆਉਂਦੀ ਆ। ਉਹ ਕਹਿੰਦਾ ਕਹਿੰਦਾ ਤੇਰੇ ਮੇਰੇ ਪਿਓ ਤੇ ਢਾਲ ਦਿੰਦਾ ਗੱਲ।
ਹੂੰ
ਹੁਣ ਉਹ ਕਹਿੰਦਾ, ਉਹਨੂੰ ਮੈਂ ਕਿਹਾ ਮੈਂ ਕਿਹਾ ਯਾਰ ਅਹ ਇਹਦਾ ਕੁਛ ਕਰੂੰਗਾ ਮੈਂ ਹੱਲ।
ਹਾਂ
ਉਹ ਕਹਿੰਦਾ ਕੁਛ ਮਰਜ਼ੀ ਕਰ ਲੈ, ਕਹਿੰਦਾ ਮੇਰਾ, ਕਹਿੰਦਾ ਮੈਂ ਨਾ ਐਂ ਐਂ ਕਰਦਾ।
ਹੂੰ ਉਹ ਬਾਈ ਐ ਨਹੀਂ ਹੁੰਦਾ ਹੁੰਦਾ ਆਖਦੇ ਜੇ ਮਿਸਤਰੀ 'ਚ ਗਲਤੀ ਹੈ ਨਾ। ਹੁਣ ਆਹ ਖੜਾ ਮਿਸਤਰੀ ਕੋਲੇ ਤੇਰੇ ਮੂੰਹ ਤੇ ਕਹਿਣਾ ਮੈਂ ਤਾਂ, ਇਹ ਮਿਸਤਰੀ 'ਚ ਗਲਤੀ ਹੋਵੇ, ਹੁਣ ਚੀਜ਼ ਕੋਈ ਝੁਕ ਗਈ ਆ, ਬੀਮ ਝੁਕ ਗਿਆ ਕੱਲ ਨੂੰ, ਫਿਰ ਆਪਾਂ ਇਸੇ ਨੂੰ ਆਖਾਂਗੇ, ਹੋਰ ਕਿਹਨੂੰ ਆਖਾਂਗੇ?
ਹਾਂ ਹਾਂ
ਇਹ ਤੋਂ ਬਿਨਾਂ ਤਾਂ ਕੋਈ ਹੱਲ ਵੀ ਹੈ ਨਹੀਂ ਨਾ।
ਹਾਂ ਜੀ, ਆਖ- ਹਾਂ ਜੀ, ਉਹਨੂੰ ਆਖਿਆ ਸੀ, ਉਹ ਮੁੜ ਕੇ ਗੱਲ ਨਹੀਂ ਆਇਆ, ਗਲਤੀ ਨਹੀਂ ਆਇਆ ਉਹ ਗੱਲ।
ਹਾਂ। ਇਹ ਗੱਲ ਤੇ ਤਾਂ ਆਉਣਾ ਪੈਂਦਾ ਹੁੰਦਾ, ਇਹ ਗੱਲ ਤਾਂ ਹੈਗੀ ਗਲਤ।
ਹਾਂ, ਉਹ ਕਦੋਂ ਉਹਨੇ ਕਿਹਾ, ਮੈਂ ਕਹਿੰਦਾ ਕਿ ਮੇਰਾ ਕੁਛ ਹੀ ਕਰ ਲਾ, ਮੈਂ ਕਿਹਾ ਬਈ ਮੈਂ ਕਰ ਲੂੰਗਾ ਜਿੰਨੀ ਮੇਰੀ ਪਹੁੰਚ ਹੋਈ ਤਾਂ ਮੈਂ ਇਹ ਕ- ਕਰਾਉਣਾ ਜੀ।
ਹਾਂ ਹਾਂ
ਬਾਈ ਗੱਲ ਦੀ ਕੋਈ ਦਲੀਲ ਹੁੰਦੀ ਹੈ ਯਾਰ, ਕੋਈ ਗੱਲ ਕਰਨ ਦਾ ਢੰਗ ਹੁੰਦਾ ਹੈ।
ਹਾਂ ਹਾਂ, ਬਿਨਾਂ ਦਲੀਲਾਂ ਤੋਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਇਹ ਤਾਂ ਨਹੀਂ ਹੁੰਦਾ, ਇਹ ਤਾਂ ਨਹੀਂ ਹੁੰਦਾ ਵੀ ਆਪਾਂ ਯਾਰ ਹੁਣ ਮੈਂ ਇੱਥੇ ਪਾ ਕੇ ਦਰਵਾਜ਼ਾ ਉੱਡ ਜੂਗਾ।
ਜਾਂ
ਇਹ ਕੋਈ ਇਹਦੀ ਮਨਿਆਦ ਕੋਈ ਦੋ ਚਾਰ ਦਿਨਾਂ ਦੀ ਨਹੀਂ ਹੁੰਦੀ, ਇਹ ਤਾਂ ਪੀੜ੍ਹੀਆਂ ਲੰਘ ਜਾਂਦੀਆਂ।
ਨਾ ਇਹਨੂੰ ਹੁਣ ਤੈਨੂੰ ਤੈਨੂੰ ਹੂੰ
ਆਹ ਜਿਹੜਾ ਤੂੰ ਪਹਿਲਾਂ ਦਰਵਾਜ਼ਾ ਢਾਇਆ ਹੈ, ਮੇਰੇ ਪਿਓ ਨੇ ਲਾਲਿਆਂ ਤੋਂ ਭੋਲਾ ਸਿੰਘ ਮਿਸਤਰੀ ਤੇ ਤਾਇਆ ਕੌਰ ਸਿੰਘ ਕੌਰਿਆਂ ਤੋਂ ਇਹਨਾਂ ਨੇ ਪਾਇਆ ਸੀ ਦਰਵਾਜ਼ਾ, ਤੇ ਡਾਟਾਂ
ਹੂੰ ਹਾਂ ਇਹ ਕਹਿੰਦੇ ਹੁੰਦੇ ਹਾਂ।
ਪੰਜਾਹ ਸਾਲ ਹੋ ਗਏ,
ਢਾਈਆਂ ਮੇਰੇ ਗੱਲ ਨੂੰ ਪੰਜਾਹ ਸਾਲ ਹੋ ਗਏ, ਡਾਟਾਂ ਢਾਈਆਂ, ਲਕੀਰਾਂ ਕਢਾ ਦਿੱਤੀਆਂ ਡਾਟਾਂ ਨੇ।
ਤੇ
ਐ ਇਹ ਤਾਂ ਲੈਂਟਰ ਹੈ, ਉਹਦਾ ਡਾਟਾ ਨਹੀਂ ਹਿੱਲੀਆਂ।
ਪੰਜਾਹ ਸਾਲ ਹੋ ਗਏ।
ਹੂੰ
ਇਹ ਤਾਂ ਆਰਸੀਸੀ ਲੈਂਟਰ ਹੈ, ਅਗਲੇ ਦਾ ਅੱਧਾ ਘਰ ਲੱਗ ਗਿਆ ਯਾਰ ਇਹਦੇ ਉੱਤੇ, ਐ ਥੋੜੀ ਹੁੰਦਾ ਕੰਮ।
ਇਹ ਕੀ ਗੱਲ ਬਾਈ ਯਾਰ, ਸਮਾਨ ਵੱਧ ਮੰਗਾ ਲਿਆ ਤੇ ਕਿ ਪਾਇਆ ਪੂਏ ਨਹੀਂ?
ਨਾ ਭਰਾਵਾ ਮੁੜ ਕੇ
ਬਾਈ ਪਾਉਣ ਦੀ ਤਕਨੀਕ ਨਹੀਂ ਆਉਂਦੀ ਕਿਸੇ ਨੂੰ,
ਠੀਕ ਹੈ ਜੀ।
ਜਿਸ
ਪਾਉਣ ਦੀ ਤਕਨੀਕ ਚਾਹੀਦੀ ਹੈ।
ਫਿਰ ਨਾ ਹੁਣ ਕੋਈ ਇਹ ਚ ਸਰੀਆ ਘੱਟ ਪਾਇਆ ਜਾਂ ਸੀਮੈਂਟ ਘੱਟ ਪਕੋਤਾ?
ਨਹੀਂ ਸਰਗਾ ਵੱਧ ਪਾਇਆ ਬਾਈ ਸਮਾਂ ਦੀ। ਅਸੀਂ ਤਾਂ ਇਹਦੇ ਨਾਲੋਂ ਇਹਦੇ 'ਚ ਤਾਂ ਪੈ ਗਏ ਤੀਹ ਸਰੀਏ ਛੇ ਸੁੱਤੇ ਦੇ, ਤੇ ਅਸੀਂ ਪਾਏ ਆ ਸੋਲਾਂ ਸਰੀਏ ਇਹਦੇ 'ਚ।
ਹੂੰ
ਸਾਡਾ ਬਾਇਆ ਤੋਂ ਬਾਈ ਫੁੱਟ ਹੈ, ਇਹਦਾ ਬਾਇਆ ਸਤਾਰਾਂ ਫੁੱਟ ਹੈ,
ਅੱਛਾ, ਬਾਇਆ ਵੀ ਘੱਟ ਹੈ ਤਾਂ ਵੀ ਝੁਕ ਗਿਆ।
ਇਹ ਬਾਇਆ ਵੀ ਘੱਟ ਹੈ। ਗੱਲ ਕਰ ਤ- ਤਰੀਕਾ ਨਹੀਂ ਪਾਉਣ ਦਾ।
ਹਾਂ, ਤਰੀਕੇ ਤੋਂ ਬਿਨਾਂ ਫਿਰ ਮਕਾਨ ਖੜਦਾ ਵੀ ਨਹੀਂ ਨਾ।
ਹਾਂ ਹਾਂ ਹਾਂ, ਤਰੀਕੇ ਤੋਂ ਬਿਨਾਂ ਬਾਈ ਕੋਈ ਕੰਮ ਨਹੀਂ ਖੜਦਾ।
ਹਾਂ, ਉਹ ਗੱਲ ਹੁੰਦੀ ਹੈ, ਡਾਟ ਕਹਿੰਦਾ ਬਿਨਾਂ ਸੀਮੈਂਟ ਤੋਂ ਵੀ ਖੜਾ ਹੁੰਦਾ ਅਗਲਾ।
ਹਾਂ, ਬਿਨਾਂ ਸੀਮੈਂਟ ਤੋਂ ਵੀ ਖੜਾ ਹੁੰਦਾ ਹੈ।
ਹਾਂ, ਪਰ ਇਹ ਜੇ ਤਕਨੀਕ ਹੈ ਤਾਂ ਤਾਂ ਹੀ ਚੱਲੂ ਨਾ।
ਹੂੰ ਹੂੰ ਹੂੰ
ਚੱਲ ਆ ਪਤਾ ਹਾਂ ਵੀ ਦੇਖ ਫਿਰ ਆ ਜਾ ਨਾਲੇ ਪਤਾ ਲੱਗ।
ਆਹਾਂ ਦੇਖ ਲਓ, ਬੀਮ ਦੀਂਦੇ ਨੇ ਉਵੇਂ ਜਿਵੇਂ ਪਾਏ ਹੋਏ ਸਾਰੇ।
ਆਏ ਤੁਹਾਨੂੰ ਦਿਖਾ ਦਾਂ,
ਹਾਂ, ਠੀਕ ਹੈ, ਮੈਂ ਬੀਮ ਬੂਮ ਘੱਟ ਪਾਏ ਹੁਣ ਫਿਰ ਆਪਾਂ ਐ ਕਹਦੀਏ ਵੀ ਮਿਸਤਰੀ ਦੀ ਗਲਤੀ ਹੈ, ਫਿਰ ਤਾਂ ਕਾਹਦੀ ਮਿਸਤਰੀ ਦੀ ਗਲਤੀ ਹੈ ਵੀ ਕਹਿੰਦੇ ਆ।
ਜੀ ਪਹਿਲਾ ਬੀਮ
ਹਾਂ, ਇੱਕ ਆ ਦੋ।
ਆ ਗਿਆ ਜੀ, ਦੂਜਾ
ਹੂੰ
ਆ ਗਿਆ ਜੀ, ਤੀਜਾ
ਹਾਂ
ਆ ਗਿਆ ਜੀ, ਚੌਥਾ ਤੇ ਆ ਗਿਆ ਜੀ ਪੰਜਵਾਂ।
ਹੂੰ
ਇੰਨਾ ਖਰਚਾ ਕਰਕੇ ਤਾਂ ਬਾਈ ਡੱਕ ਨਹੀਂ ਲਾ ਦਿੰਦਾ।
ਹਾਂ ਹਾਂ ਇੰਨਾ ਖਰਚਾ ਕਰਕੇ ਆ ਹੁਣ ਬਾਈ ਹੋਰਾਂ ਨੇ ਪਾਇਆ, ਇਹ ਚ ਤੁਹਾਨੂੰ ਕੁਝ ਨਹੀਂ ਦੀਂਦਾ। ਆ ਤਾਂ ਇੱਧਰ ਤਾਂ ਤੁਹਾਡੇ ਸਾਹਮਣੇ ਹੈ, ਬੀਮ ਦਿਸੀ ਜਾਂਦੇ ਆ, ਤੇ ਇੱਧਰ ਬੀਮ ਬੂਮ ਕੁਝ ਨਹੀਂ ਦੀਂਦਾ। ਇਹ ਕਹਿੰਦਾ ਮੇਰੀ ਤਾਂ ਵੀ ਗਰੰਟੀ ਹੈ। ਹੁਣ ਲੈ ਦੱਸੋ ਭਰਾਵਾ।
ਆਪਣਾ ਤਾਂ ਜੇ ਹੱਲ ਗਿਆ, ਆਪਣੀ ਤਾਂ ਫੁੱਲ ਗਰੰਟੀ ਹੈ। ਅਸੀਂ ਤਾਂ ਕੋਕੇ ਲਾਉਣੇ ਆ, ਪਰ ਮਾੜਾ ਕੰਮ ਕਦੇ ਕਰੇ ਹੀ ਨਹੀਂ।
ਹਾਂ, ਕਰੇ ਹੀ ਨਹੀਂ ਹੁੰਦਾ ਭਰਾਵਾ ਫਰਕ।
ਹੂੰ ਇੱਥੇ ਪਹਿਲਾਂ ਮੈਂ ਟੀਟੀ ਇੱਥੇ ਪਹਿਲਾਂ ਮੈਂ ਟੀਟੀ ਸੁਨਿਆਰਕੀਆਂ ਦੋ ਕੋਠੀਆਂ
ਖਬਰ ਕਿਵੇਂ ਜ਼ਿਮੀਂਦਾਰ ਪੈਸਾ ਲਾਉਂਦਾ ਜੀ।
ਇਹ ਦੁੱਗਣਾ ਖਰਚਾ ਹੋਇਆ ਜੀ।
ਪਾ ਕੇ ਗਿਆ, ਜੰਗੀਰ ਕੇ ਨੈਬੇ ਦੇ ਚਵਾਰੇ ਪਾ ਕੇ ਗਿਆ।
ਹੂੰ
ਕਿਤੇ ਬਾਲ ਜਿੰਨੀ ਭਾ ਖਾਈ ਦਿਖਾ ਦੇ ਕੋਈ ਵੀ, ਆ ਇਹਦੇ ਵਿੱਚ ਭਾ ਖਾਈ ਪਈ ਹੈ।
ਹੂੰ ਹਾਂ, ਫਰਕ ਹੈਗਾ ਫਿਰ ਇਸ ਚੀਜ਼ ਦਾ।
ਜੋ ਮਕਾਨ ਪਾਇਆ ਉਹ ਚ ਦਿਖਾ ਦਿਓ ਜੀ, ਇਸ ਨੇ ਪਾਇਆ,
ਆਹ ਆਪਣੀ ਕੋਠੀ ਇਹ ਪਹਿਲਾਂ ਸੱਚ ਦੂਜੇ ਦੀਆਂ ਦਿਖਾਈ ਜਾਂਦੇ ਆ, ਕੋਠੀ ਪਹਿਲਾਂ ਮੈਂ ਹੀ ਪਾਈ ਹੈ।
ਹੂੰ
ਇਹ ਇਸ ਨੇ ਪਾਈ ਹੈ ਜੀ।
ਆਹ ਕੋਠੀ ਬਾਈ ਨੇ ਇਸੇ ਤੋਂ ਪਵਾਈ ਸੀ ਭਾਈ, ਤਾਂ ਕਰਕੇ ਹੁਣ ਇਹ ਲਿਆਏ। ਹੁਣ ਆਹ ਦੇਖ ਲਓ, ਇੰਨੀ ਇੰਨੀ ਮਿੱਟੀ ਪਾਈ ਸੀ ਤੇ ਉਹ ਸਾਹਮਣੇ ਦਿਖਾ ਦੇਣਾ ਤੁਹਾਨੂੰ ਮੈਂ, ਮਿੱਟੀ ਦਾ ਪਈ ਹੈ।
ਕੀ ਕਰੇ ਜਦੋਂ ਪਾਣੀ ਪਾਣੀ ਨਹੀਂ ਟੱਪਿਆ, ਮਿੱਟੀ ਤਾਂ ਪਾਉਣੀ ਸੀ।
ਹਾਂ
ਜਦੋਂ ਇਹ ਵਿਚਾਲੋਂ ਲੱਫ ਜਾਂਦਾ ਸੀ,
ਆ ਬੀਮ ਨਾਲ ਲੁਕਾਉਣੀ ਪੈਂਦੀ ਸੀ, ਬੀਮ ਦਾ ਕਰਕੇ ਉਹ ਪਾਈ
ਹੂੰ
ਵਿਚਾਲੋਂ ਲੱਫ ਜਾਂਦਾ ਸੀ, ਇਹ ਮਿੱਟੀ ਪਾ ਦਿੰਦੇ ਸੀ, ਪਾਣੀ ਦਾ ਕੱਢਣਾ ਹੀ ਸੀ ਅਗਲੇ ਨੇ, ਵਿਚਾਲੇ ਪਾਣੀ ਦਾ ਛੱਪੜ
ਬੀਮ ਤਾਂ ਕੱਢਿਆ ਫੇਰ ਹੀ ਪਾਇਆ। ਝੋਕ ਪਈ ਗਈ, ਉਹ ਕਹਿੰਦੇ ਮਿੱਟੀ ਪਾਈ।
ਹਾਂ, ਫਿਰ ਜੋ ਥੱਲੇ ਲਫੀ ਜਾਂਦਾ ਸੀ, ਇਹ ਮਿੱਟੀ ਪਾਉਣੀ ਸੀ, ਉਹ ਤਾਂ ਕੱਢੂਗੇ ਪਾਣੀ ਤਾਂ।
ਬਣ ਕੇ ਖੜ ਜਾਂਦਾ ਸੀ। ਹਾਂ ਹਾਂ ਹਾਂ, ਛੱਪੜ ਬਣ ਕੇ ਖੜ ਜਾਂਦਾ ਸੀ।
ਹੂੰ ਇਹ ਤਾਂ ਫਿਰ ਐਂ ਗਲਤ ਹੋ ਗਿਆ ਨਾ ਕੰਮ। ਹੁਣ ਐਂ ਦੱਸੋ, ਬਾਈ ਫੁੱਟ ਪਾਇਆ ਉਹਨੇ ਤਾਂ ਵੀ ਇਹਨਾਂ ਨੇ ਉਹ ਕਰੇ ਸਰੀਏ ਠੋਕੇ, ਤੇ ਇੱਥੇ ਸਰੀਏ ਵੱਧ ਪਾਏ ਪਏ ਐ। ਕੋਈ ਸਾਡੀ ਉਸ ਬੰਦੇ ਨਾਲ ਲਾਗ ਡਾਟ ਨਹੀਂ, ਕੁਛ ਨਹੀਂ, ਪਰ ਕਿਸੇ ਦਾ ਨੁਕਸਾਨ ਹੋ ਗਿਆ ਅਸੀਂ ਇਹ ਗੱਲ ਕਹਿੰਦੇ ਆ, ਸਾਥੋਂ ਉਹ ਨਹੀਂ ਜੇ ਰਹਿ ਜਾਂਦਾ। ਇਹ ਗੱਲ ਗਲਤ ਹੈ ਨਾ ਵੀ ਕਿਸੇ ਦਾ ਨੁਕਸਾਨ ਹੋ ਜੇ ਤੇ ਮਗਰੋਂ ਅਗਲਾ ਕਹਦੇ ਯਾਰ ਹੁਣ ਟਰੈਕਟਰ ਸਮਰਾ ਲਈਏ ਆਪਾਂ, ਪੰਪ ਮੈਂ ਇੱਕ ਵਾਲਿਆਂ ਦੇ ਕਰਾ ਲਏ ਤੇ ਮੈਂ ਇੱਕ ਵਾਲਿਆਂ ਦੇ ਦੁਬਾਰੇ ਜਾਵਾਂਗੇ ਨਾ ਵੀ ਪੰਪ ਕਿਵੇਂ ਹੋਇਆ, ਤੇ ਮੁੜ ਕੇ ਅਗਲਾ ਕਹਦੇ ਵੀ ਸਾਨੂੰ ਤਾਂ ਪਤਾ ਨਹੀਂ ਯਾਰ, ਇਹਦਾ ਤੁਸੀਂ ਦੇਖੋ ਯਾਰ ਵੀ ਤੁਸੀਂ ਕਾਹਲ ਕਰ ਗਏ।
ਹੂੰ ਹੂੰ
ਕਾਹਲ ਦਾ ਆਪਣੇ ਨਾਲ ਮਤਲਬ ਨਹੀਂ, ਮਿਸਤਰੀ ਦਾ ਕੰਮ ਮਿਸਤਰੀ ਨਾਲ ਹੀ ਹੈ।
ਹਾਂ, ਮਿਸਤਰੀ ਦਾ ਕੰਮ ਮਿਸਤਰੀ ਨਾਲ।
ਹਾਂ, ਮੈਂ ਤਾਂ ਭਾਵੇਂ ਖੜਾ ਰੌਲਾ ਪਾਈ ਜਾਵਾਂ, ਉਹਦਾ ਕੀ ਮਤਲਬ ਹੋਇਆ?
ਨਾ ਨਾ ਨਾ, ਇਹਦਾ ਤਾਂ ਕੋਈ
ਹਾਂ, ਇਹ ਚੀਜ਼ਾਂ ਵੱਡੀਆਂ ਹੁੰਦੀਆਂ।
ਨਹੀਂ, ਇਹਦੇ ਡੈਡੀ ਨੇ ਕਾਹਲ ਕਰੀ, ਉਹ ਕਹੇ ਹੋਊਗਾ ਵੀ ਭਾਈ ਦਿਹਾੜੀਆਂ ਪੈਂਦੀਆਂ, ਕੰਮ ਛੇਤੀ ਕਰੋ।
ਹਾਂ ਬਾਈ ਯਾਰ, ਦਿਹਾੜੀਆਂ ਦਾ ਤਾਂ ਦਿਹਾੜੀਆਂ ਦਾ ਤਾਂ
ਉਹ ਤਾਂ ਨਹੀਂ ਕਿਹਾ ਨਾ ਵੀ ਕਰੰਡੀ ਤੇ ਸੀ ਆਪ ਚੱਕ ਲਈ, ਮੈਂ ਕਾਹਲ ਤਾਂ ਹੋਊਗਾ।
ਹਾਂ,
ਮੇਰੀ ਗੱਲ ਸੁਣ, ਦਿਹਾੜੀਆਂ ਦਾ ਤਾਂ ਇਹ ਕਹਿੰਦੀ ਹੀ ਨਹੀਂ।
ਹਾਂਜੀ।
ਪਹਿਲਾਂ ਇੰਨਾ ਕੰਮ ਕਰ ਇਹ ਕੋਠੀ ਪਾ ਕੇ ਗਿਆ, ਉਦੋਂ ਨਹੀਂ ਕਿਹਾ ਇਹਨਾਂ ਨੇ। ਆਹ ਦਰਵਾਜ਼ਾ ਪਾਈ ਜਾਂਦੇ ਆ, ਸਾਨੂੰ ਇਹਨਾਂ ਨੇ ਇੱਕ ਵਾਰੀ ਵੀ ਐ ਨਹੀਂ ਕਿਹਾ ਵੀ ਯਾਰ ਤੁਸੀਂ ਕਾਹਲ ਕਰੋ।
ਹੂੰ,
ਇਹ ਕਹਿੰਦਾ ਵੀ ਆਪਣਾ ਕੰਮ ਇੱਕ ਨੰਬਰ ਹੋਣਾ ਚਾਹੀਦਾ, ਟਾਈਮ ਜਿੰਨਾ ਮਰਜ਼ੀ ਲੱਗ ਜੇ, ਪੈਸੇ ਜਿੰਨੇ ਮਰਜ਼ੀ ਲੱਗ।
ਬੰਦੇ ਨਰਮ ਹੈ। ਹੂੰ,
ਆਹ ਹੁਣ ਖਰਚਾ ਕਰੀ ਜਾਂਦਾ, ਕਦੇ ਕੋਈ ਪੱਤੀ ਮੰਗਾ ਲੈਂਦੇ ਆ, ਕਦੇ ਗੁਟਕੇ ਮੰਗਾ ਲੈਂਦੇ ਆ ਚੱਕਣ ਨੂੰ, ਕਦੇ ਕੁਛ ਮੰਗਾ ਲੈਂਦੇ, ਲਿਆ ਕੀ ਦਿੰਦਾ।
ਕਰੀ ਜਾਂਦਾ ਆ ਤਾਂ ਯਾਰ ਡਬਲ ਹੋ ਗਿਆ। ਹੂੰ, ਲੈ ਕੀ ਦਿੰਦਾ
ਸਾਨੂੰ ਤਾਂ ਕਦੇ ਇਹਨੇ ਮੱਥੇ ਵੱਟ ਪਾਏ ਨਹੀਂ ਵੀ ਆਹ ਚੀਜ਼ ਲਿਆ ਕੇ ਨਹੀਂ ਦਿੰਦਾ ਮੈਂ।
ਫੇਰ?
ਫੇਰ ਵੀ ਯਾਰ ਅਗਲੇ ਦਾ ਨੁਕਸਾਨ ਹੋ ਜੇ ਭਾਵੇਂ ਨਾ, ਫੇਰ ਤਾਂ ਕੋਈ ਕੰਮ, ਹਾਂ ਫੇਰ ਤਾਂ ਕੰਮ ਕਰਨ ਦਾ ਫਾਇਦਾ ਹੀ ਨਹੀਂ।
ਹੂੰ, ਆਹ ਦੁੱਖ ਲੱਗਦਾ ਯਾਰ, ਇਹ ਤਾਂ ਬਹੁਤ ਦੁੱਖ ਲੱਗਦਾ ਵੱਡਾ।
ਆਪਣਾ ਕਰੰਡੀ ਦੇਸੀ ਚੱਕਣ ਦਾ ਮਕਸਦ ਕੀ ਹੈ ਜਦੋਂ ਆਪਾਂ ਅਗਲੇ ਦਾ ਨੁਕਸਾਨ ਹੀ ਕਰਨਾ।
ਹੂੰ, ਹਾਂ, ਇਹ ਤਾਂ ਹੈ ਹੀ।
ਹੂੰ
ਹੁਣ ਐ ਹੁੰਦਾ ਬਾਈ, ਜਦੋਂ ਅਗਲੇ ਨੇ ਹੁਣ ਕੇਰਾਂ ਪੈਸੇ ਇਕੱਠੇ ਕਰਕੇ ਲਾਏ ਆ ਜਿਹੜੇ, ਠੀਕ ਹੈ, ਹਾਂ, ਮਸਾਂ ਲਾਏ ਆ,
ਯਾਰ ਮਸਾਂ ਢਿੱਡ ਪੇਟ ਬਣ ਗਏ। ਚਾਰ ਕਿੱਲਿਆਂ ਵਾਲਾ, ਚਾਰ ਕਿੱਲਿਆਂ ਵਾਲਾ ਬੰਦਾ ਕਿੱਡਾ ਅਮੀਰ ਹੁੰਦਾ ਹੈ, ਕੀ ਕਰ ਦੂਗਾ ਚਾਰ ਕਿੱਲਿਆਂ ਵਾਲਾ?
ਹਾਂ, ਕੀ ਕਰ ਦੂਗਾ ਉਹ? ਹਾਂ, ਮੁੜ ਕੇ ਘੜੌਲੀ ਨਹੀਂ ਖੜੀ ਹੁੰਦੀ।
ਹਾਂ, ਮੁੜ ਕੇ ਕੰਧੋਲੀ ਨਹੀਂ ਖੜੀ ਹੁੰਦੀ।
ਹਾਂ, ਇਹਦਾ ਫਿਰ ਵੀ ਦਰਵਾਜ਼ਾ ਦੁਬਾਰੇ ਪਾਉਣ ਵਾਲਾ ਕੰਮ ਤਾਂ ਬੜਾ ਵੱਡਾ ਹੋ ਗਿਆ ਨਾ।
ਹੂੰ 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 ਨਹੀਂ, ਇਹ ਤਾਂ ਵਿਚਾਰੇ ਕੋਲੇ ਮੇਰੀ ਗੱਲ ਸੁਣੋ, ਚਾਰ ਕਿੱਲੇ ਜ਼ਮੀਨ ਹੈ, ਪੈਸਾ ਪੈਸਾ ਜੋੜ ਕੇ ਮਸਾਂ ਇਕੱਠੇ ਕਰਕੇ ਇਹ ਪੈਸੇ ਲਾਉਂਦਾ ਮਕਾਨ ਤੇ।
ਹੂੰ,
ਇਹਨੂੰ ਆਇਆ ਵੀ ਗਾਹਾਂ ਮੇਰੇ ਆਉਣ ਵਾਲੀ ਪੀੜ੍ਹੀ 'ਚ ਜਵਾਕਾਂ ਨੂੰ ਨਾ, ਇੱਕ ਇਹਦਾ ਜਵਾਕ ਥੋੜਾ ਜਿਹਾ ਆਰੀ ਹੈ ਵਿਚਾਰਾ, ਉਹਦਾ ਚੂਲੇ ਦਾ ਆਪਰੇਸ਼ਨ ਹੋਇਆ ਜਵਾਕ ਦਾ, ਉਹ ਵਿਚਾਰਾ ਤੁਰਦਾ ਮਸਾਂ ਜੇ ਹੈ।
ਆ ਰਹੀ ਹੈ ਫਿਰ। ਹਾਂ, ਹੂੰ, ਦੁਬਾਰੇ ਫਿਰ ਤਾਂ ਬੜਾ ਵੱਡਾ ਕੰਮ, ਕੱਲਾ ਆ ਗਿਆ।
ਇੱਕ ਇਹਦਾ ਭਰਾ ਵਿਚਾਰਾ ਮੰਦਬੁੱਧੀ ਹੈ, ਇਕੱਲਾ ਆ ਗਿਆ ਕੰਮ ਵਾਲਾ, ਇਹ ਇਕੱਲਾ ਹੁਣ ਕੀ ਕੀ ਕੁਛ ਕਰ ਦੂਗਾ।
ਹੂੰ, ਉੱਤੋਂ ਫਿਰ ਇਹ ਮਾਰ ਪੈ ਗਈ।
ਹਾਂ, ਉੱਤੋਂ ਆ ਮਾਰ ਪੈ ਗਈ, ਇਹ ਹੁਣ ਇਹਦੇ ਤੇ ਖਰਚਾ ਹੋਈ ਜਾਂਦਾ, ਚੱਕੀ ਜਾਂਦੇ ਆ।
ਹੂੰ ਹੂੰ, ਪਰ ਇਹ ਗੱਲ ਗਲਤ ਹੈ ਯਾਰ, ਕਿਸੇ ਨੂੰ ਇਹ ਨਾ ਕਿਹਾ ਕਰੋ ਨਾ ਵੀ ਜਿਹੜਾ ਕੁਝ ਕਰਨਾ ਕਰਦੇ, ਕਰਨ ਵਾਲੀ ਗੱਲ ਗਲਤ ਹੈ ਤੁਹਾਡੀ।
ਹਾਂ ਹਾਂ, ਕਰਨ ਵਾਲੀ ਦਾ ਅਗਲਾ ਸਾਰਾ ਕੁਝ ਹੀ ਜਾਣਦਾ ਹੁੰਦਾ ਹੈ, ਕਰਨ ਨੂੰ ਤਾਂ ਅਗਲਾ ਕੋਈ
ਹਾਂ, ਸਭ ਕੁਝ ਜਾਣਦਾ ਹੁੰਦਾ ਅਗਲਾ, ਚੱਲ ਆਪਦਾ ਘਰ ਦੇਖ ਕੇ ਜਾਂ ਕਿਵੇਂ ਵੀ ਖੜ ਜਾਂਦਾ।
ਅਗਲਾ ਘਰ ਦੇਖ ਕੇ ਚੁੱਪ ਕਰ ਜਾਂਦਾ ਹੈ।
ਹਾਂ, ਚੁੱਪ ਕਰ ਜਾਂਦਾ, ਪਰ ਕਿਸੇ ਨੂੰ ਦੱਬਿਆ ਨਾ ਕਰੋ।
ਉਹ ਉਹ ਬੰਦੇ ਨੇ ਮੁੜ ਕੇ ਐਂ ਵੀ ਨਹੀਂ ਆਖਿਆ, ਮੰਨ ਗਿਆ ਮੈਂ ਦੇਖਣ ਆਉਣਾ ਜਾਂ ਭਾਈ ਮੈਂ ਦੇਖ ਜਾਣਾ।
ਹੂੰ
ਉਲਟੇ ਐਂ ਕਹਿੰਦਾ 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 ਕਿਹੜਾ ਕੁਝ ਕਰਨਾ ਕਰ।
ਹਾਂ ਹਾਂ, ਇਹ ਚੱਲ ਫਿਰ।
ਬਿੰਦਕ ਵਿੱਚ ਉਹ ਹੈ ਕਹਿੰਦਾ ਸੀ, ਉਹ ਹੈ ਕੀ ਕੀ ਰਹੀ ਗੱਲ ਸਮਝ ਲੈ ਬੰਦਾ ਹੈ ਕੀ ਹੁੰਦੀ ਹੈ ਵਿੱਚ ਮਤਲਬ।
ਹੂੰ, ਹੰਕਾਰ ਬੋਲਦਾ ਸੀ ਨਾ ਉਹ ਚ,
ਹਾਂ।
ਹੂੰ
ਉਹ ਚੱਕਰ ਪੈ ਜਾਂਦਾ ਹੁੰਦਾ। ਚਲੋ ਜੀ, ਹਾਂ, ਹੁਣ ਵੱਧ ਤੋਂ ਵੱਧ ਇਹ ਦੱਸਿਓ ਵੀ ਇਹ ਕਸੂਰ ਹੈ ਕਿ ਨਹੀਂ ਮਿਸਤਰੀ ਦਾ, ਬਸ ਇੰਨੀ ਗੱਲ ਹੈ। ਤੇ ਜਿਹਨੂੰ ਭਾਈ ਜਿਹਨੇ ਦੇਖੀ ਤਾਂ ਉਹ ਮਿਸਤਰੀ ਨੂੰ ਜ਼ਰੂਰ ਸਮਝਾਇਓ ਵੀ ਇਹ ਗੱਲਾਂ ਐਂ ਨਹੀਂ ਚੱਲਦੀਆਂ ਹੁੰਦੀਆਂ, ਗੱਲਾਂ ਰਲ ਮਿਲ ਕੇ ਹੀ ਚੱਲਦੀਆਂ ਹੁੰਦੀਆਂ। ਜੇ ਕੋਈ ਤੇਥੋਂ ਫਾਲਟ ਪੈ ਗਿਆ ਤਾਂ ਉਹਨੂੰ ਕੱਢਣ ਦੀ ਕੋਸ਼ਿਸ਼ ਕਰ, ਨਾ ਕਿ ਹੁਣ ਇਹ ਮਿਸਤਰੀ ਵੀ ਕਰਦਾ ਹੀ ਹੈ ਨਾ ਉਹਦਾ ਹੱਲ, ਤਾਂ ਫਿਰ ਤੂੰ ਹੀ ਕਰ ਦਿੰਦਾ। ਮੈਂ ਤਾਂ ਤੈਨੂੰ ਵੀ ਨਹੀਂ ਜਾਣਦਾ ਤੇ ਇਹਨੂੰ ਵੀ ਨਹੀਂ ਬਾਈ ਨੂੰ ਜਾਣਦਾ। ਆ ਬੈਠਾ ਮੈਨੂੰ ਤਾਂ ਅੱਜ ਮਿਲਿਆ ਨਾ ਕੋਈ ਮੈਂ ਇਹ ਰਿਸ਼ਵਤ ਪਿੱਛੇ ਕੰਮ ਕਰਿਆ, ਨਾ ਕੋਈ ਪੈਸੇ ਪਿੱਛੇ ਕੰਮ ਕਰਿਆ।
ਹੂੰ ਹੂੰ ਹੂੰ
ਇਹ ਕਿਸੇ ਦਾ ਮਕਾਨ ਗਰੀਬ ਬੰਦੇ ਦਾ ਐਂ ਹੋ ਗਿਆ ਤਾਂ ਕਰਕੇ ਵੀਡੀਓ ਪਾਈ ਹੈ, ਨਹੀਂ ਮੈਨੂੰ ਹੋਰ ਕੋਈ ਮਤਲਬ ਨਹੀਂ ਇਹਦੇ ਨਾਲ। ਤੁਹਾਨੂੰ ਪਤਾ ਹੀ ਹੈ ਵੀ ਜ਼ਿਮੀਂਦਾਰਾਂ ਦਾ ਮੁੰਡਾ ਮੈਂ ਵੀ।
ਆ ਜਿਹੜੇ ਜਿਹੜੇ ਲੇਬਰ ਵਾਲੇ ਮੁੰਡੇ ਆ, ਪਹਿਲਾਂ ਉਹ ਉਹ ਇੱਥੇ ਕੰਮ ਕਰਦੇ ਸੀ ਪਹਿਲਾਂ।
ਹੂੰ ਹੂੰ ਅੱਛਾ,
ਆਮ ਇੱਕ ਦੋ ਮੁੰਡੇ ਇਹਨਾਂ ਦੇ ਵਿੱਚ ਨਾਲ ਹੈ, ਉਹ ਉਹ ਮਿਸਤਰੀ ਦੇ ਨਾਲ ਕੰਮ ਕਰਦੇ, ਤੁਸੀਂ ਉਹਨਾਂ ਨੂੰ ਵੀ ਪੁੱਛ ਲਿਓ ਮਾੜਾ ਜਿਹਾ, ਤੁਹਾਨੂੰ ਪਤਾ ਲੱਗ ਜੂ ਕਿਵੇਂ ਕੰਮ ਕਰਦੇ ਸੀ।
ਹਾਂ, ਪਤਾ ਲੱਗ ਜੂ ਗੱਲ।
ਇਹ ਬਈ ਯਾਰ ਤਾਹਾਂ ਤੋਂ ਐਵੇਂ ਫਰਕ ਪੈ ਗਿਆ ਆਹ ਚੀਜ਼ ਦਾ ਬਾਹਰ ਦਾ।
ਇਹਦਾ ਪੂਰਾ ਨਜਾਇਜ਼ ਹੈ।
ਤੁਸੀਂ ਉਹ ਬਾਈ ਬਾਹਰ ਦੇਖੋ ਯਾਰ, ਥੱਲੋਂ ਕਿੱਥੇ ਜਾਂਦਾ ਤੇ ਤਾਹਾਂ ਤੋਂ ਕਿੱਥੇ ਜਾਂਦਾ।
ਹਾਂ, ਥੱਲੋਂ ਦੇਖ ਚਾਰ ਇੱਟਾਂ, ਤਿੰਨ ਸਾਢੇ ਤਿੰਨ ਹੈ, ਤੇ ਤਾਂ ਤੋਂ ਇੱਕ ਦੋ ਤਿੰਨ ਚਾਰ ਤੇ ਸਾਢੇ ਚਾਰ ਹੈ।
ਇਹ ਮਿਸਤਰੀ ਉਸੇ ਦੀ ਕੱਢਿਆ ਹੋਇਆ। ਸਾਢੇ ਚਾਰ ਇੱਟਾਂ ਤਾਹਾਂ ਤੋਂ ਫਰਕ ਪੈ ਗਿਆ।
ਹਾਂ, ਇੱਥੇ ਸਾਢੇ ਤਿੰਨ ਹੈ, ਇੱਕ ਇੱਟ ਦਾ ਫਰਕ ਪੈ ਗਿਆ। ਹੁਣ ਤੁਸੀਂ ਦੇਖ ਲਓ ਆਪ ਤੇ ਦੱਸ ਦਿਓ। ਆਹ ਦੇਖੋ ਜੀ, ਪਿਓ ਵਾਲੀ ਗੱਲ ਤਾਂ ਹੈ ਨਹੀਂ। ਆਹ ਬੀਮ ਵੀ ਪਾਇਆ ਐਡਾ ਕਿੱਡਾ ਵੱਡਾ ਬੀਮ ਪਾਇਆ ਆਹ, ਤੇ ਆਹ ਬੀਮ ਦੇਖ ਲਓ ਕਿੱਡਾ ਚੌੜਾ ਪਾਇਆ।
ਪੰਜ ਸੌ ਦਾ ਫੜਾ ਹੈ ਇਹਨੂੰ ਤਾਂ ਯਾਰ ਮੰਨਿਆ ਨਹੀਂ, ਚਾਰ ਸੌ ਮੰਨਿਆ ਨਹੀਂ।
ਤੇ ਜਿਹੜਾ ਹੋ ਹੈ ਆਹ ਮਿਸਤਰੀ ਨੇ ਹੁਣ ਵਾਲੇ ਨੇ ਪਾਇਆ, ਇਹ ਵੀ ਦੇਖ ਲਓ ਕਿੱਡਾ ਪਤਲਾ ਜਿਹਾ ਪਾਇਆ।
ਅੱਛਾ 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 ਅੱਛਾ, ਚੱਲ ਮਾੜਾ ਕੋਈ ਹੋਰ ਪੁੱਛ ਲਓ।
ਨਾਲੇ ਇਹ ਬਾਰ ਦਾ ਫਰਕ ਆ, ਉਹ ਬਾਰ ਵੱਡਾ ਇਹ ਛੋਟਾ।
ਹੂੰ, ਇਹ ਤਾਂ ਅੱਠ ਫੁੱਟੀ ਹੈ,
ਆਹ ਦੇਖ ਲਓ, ਇਹ ਅੱਠ ਫੁੱਟੀ ਹੈ,
ਉਹ ਸਵਾ ਬਾਰਾਂ ਫੁੱਟ ਦਾ ਕੰਪਾਈਨ ਟੱਪ ਦੀ ਰੱਖੀ ਹੈ ਰੱਖੀ ਹੈ ਵਿੱਚ।
ਉਹ ਸਵਾ ਬਾਰਾਂ ਫੁੱਟ। ਹੂੰ, ਤਾਂ ਵੀ ਦੇਖ ਲਓ ਤੁਸੀਂ ਕਿੰਨਾ ਕੁ ਫਰਕ ਹੈ, ਇੰਨਾ ਫਰਕ ਹੈ।
ਆ ਤੁਹਾਡੇ ਦਾ ਬਾਰਾਂ ਫੁੱਟ ਫੜੀ ਭਾਈ।
ਆਹ ਦੇਖ ਲਓ, ਇਹ ਐਡਾ ਤੇ ਉਹ ਐਡਾ। ਉਹ ਦੇਖੋ ਤੁਰ ਤੱਕ ਪਾਏ ਹੋਏ। ਖਰਚੇ ਖੁਰਚੇ ਬੰਨੀ ਤਾਂ ਨਹੀਂ ਯਾਰ, ਇਹ ਕਹਿ ਨਹੀਂ ਸਕਦੇ ਆਪਾਂ ਵੀ ਬੰਦੇ ਨੇ ਮਾਲਕ ਨੇ ਖਰਚਾ ਨਹੀਂ ਦਿੱਤਾ ਜਾਂ ਕੁਛ ਹੋਰ, ਇਹ ਨਹੀਂ ਕਹਿ ਸਕਦੇ ਆਪਾਂ। ਖਰਚ ਤਾਂ ਬਹੁਤ ਕਰਿਆ ਸੀ ਇਹਨਾਂ ਨੇ। ਇਹ ਕਿਹੜੇ ਨੇ ਪਾਇਆ ਸੀ ਮਿਸਤਰੀ ਨੇ?
ਇਹ ਮਿਸਤਰੀ ਤਿਉਣੇ ਤੋਂ ਸੀ, ਇੰਦਰਜੀਤ ਜੀ,
ਇੰਦਰਜੀਤ ਤੇ ਉਹਨੇ ਤੋਂ।
ਤਿਉਣੇ ਤੋਂ ਜੀ।
ਠੀਕ ਹੈ ਜੀ। ਤੇ ਉਹ ਜਿਹੜਾ ਪਰਲਾ ਦਰਵਾਜ਼ਾ ਫਿਰ ਉਹ ਇਹ ਬਾਈ ਹੋਰੀ ਪਾ ਰਹੇ
ਇਹ।
ਮੇਰਾ ਪਿੰਡ ਤਾਂ ਹੈਗਾ ਜੀ ਲਾਲਿਆਣਾ।
ਲਾਲਿਆਣਾ
ਹਾਂ ਜੀ, ਅਵਤਾਰ ਸਿੰਘ ਮੇਰਾ ਨਾਂ ਹੈ, ਮੇਰੇ ਪਿਓ ਦਾ ਨਾਂ ਹੈ ਭੋਲਾ ਸਿੰਘ। ਪਹਿਲਾਂ ਇੱਥੇ ਸਾਡੇ ਬਜ਼ੁਰਗ ਕੰਮ ਕਰਦੇ ਸੀ ਇਸ ਪਿੰਡ 'ਚ, ਹੁਣ ਕਈ ਸਾਲਾਂ ਤੋਂ ਮੈਂ ਆਉਣਾ ਇੱਥੇ।
ਭੋਲਾ ਸਿੰਘ। ਠੀਕ ਹੈ ਜੀ, ਠੀਕ ਹੈ ਜੀ, ਠੀਕ।
ਮੈਂ ਇੱਥੇ ਪਹਿਲਾਂ ਸੁਨਿਆਰਾਂ ਦੀਆਂ ਕੋਠੀਆਂ ਪਾ ਕੇ ਗਿਆ ਤੇ ਇੱਕ ਆਪਣੇ ਇੱਥੇ ਇਹਦੀ ਕੋਠੀ ਵੀ ਮੈਂ ਹੀ ਬਣਾ ਕੇ ਗਿਆ।
ਹੂੰ, ਹਾਂ
ਤੇ ਆਪਣੇ ਇੱਧਰ ਇੱਕ ਆ ਨੈਬੇ ਗਿਆ, ਨੈਬਾ ਤੇ ਬੂਟਾ ਤੇ ਬਾਬੂ ਤਿੰਨ ਭਾਈ ਨੇ, ਇਹਨਾਂ ਦੇ ਚਵਾਰੇ ਪਾ ਕੇ ਗਿਆ ਸੀ।
ਠੀਕ ਹੈ ਜੀ,
ਇੱਕ ਬੋਰਾਂ ਵਾਲੇ ਮੱਖਣ ਦੀ ਕੋਠੀ ਬਣਾਈ ਸੀ ਉਰੇ।
ਠੀਕ ਹੈ ਜੀ। ਹਾਂ, ਬਦਲਦਾ ਬਹੁਤ ਕੰਮ।
ਤੇ ਇਹ ਮੁੰਡਾ ਮੇਰੇ ਨਾਲ ਕੰਮ ਕਰਦਾ ਸੀ, ਦੋਨੇ ਇਕੱਠੇ ਹੀ ਕੰਮ ਕਰਦੇ ਆ।
ਹੂੰ,
ਇਹਦਾ ਨਾਂ ਹੈ, ਮੁੰਡੇ ਦਾ ਨਾਂ ਕਮਲਜੀਤ ਉਰਫ ਰਿੰਕੂ, ਮੌੜ ਮੰਡੀ ਤੋਂ।
ਮੌੜ ਮੰਡੀ ਤੋਂ।
ਹੂੰ, ਇਹ ਮੁੰਡਾ ਸਾਡੇ ਕੋਲ ਹੀ ਸਿੱਖਿਆ ਕੰਮ।
ਠੀਕ ਹੈ। ਇਹ ਫਿਰ ਹੁਣ ਹੁਣ ਇਹ ਫਿਰ ਛੱਤ ਤਾਂ ਚੱਕਦੇ ਦੁਬਾਰੇ
ਹਾਂ ਜੀ, ਇਹ ਛੱਤ ਫਿਰ ਚੱਕਦੇ ਆਂ ਦੁਬਾਰੇ, ਇਹਦੇ ਥੱਲੇ ਗਾਡਰ ਦੇਵਾਂਗੇ। ਇਹ ਲਫਿਆ ਫਿਰ ਆਏਂ ਆ, ਬੁਰਾ ਵੀ ਲੱਗਦਾ, ਬਾਕੀ ਡਰ ਵੀ ਹੈਗਾ ਅਗਲੇ ਨੂੰ ਵੀ ਕੋਈ ਸਾਡਾ ਕੋਈ ਪਸ਼ੂ ਨਾ ਆ ਜੇ ਥੱਲੇ।
ਗਾਡਰ ਦੇ
ਇਹ ਤਾਂ ਪਹਿਲਾਂ ਜਦੋਂ ਕੋਠੀ ਪਾਈ ਆ ਮੈਂ, ਉਦੋਂ ਇਹਨਾਂ ਨੇ ਸਮਾਨ ਧਰੀ ਬੈਠੇ ਸੀ।
ਆ ਬੁਰਾ ਦਾ।
ਮੈਂ ਤਾਂ ਇਹਨਾਂ ਨੂੰ ਉਹਦੀ ਆਉਣ ਸਾਰ ਕਹਿਤਾ ਸੀ ਜਦੋਂ ਕੋਠੀ ਪਾਉਣ ਆਇਆ ਮੈਂ, ਮੈਂ ਕਿਹਾ ਯਾਰ ਆਹ ਕੀ ਕਰਿਆ ਸਮਾਨ ਧਰੀ ਬੈਠੇ ਹੋ?
ਹੂੰ,
ਮੈਂ ਕਿਹਾ ਇਹਦਾ ਕੰਮ ਟੇਢਾ ਹੀ ਹੋਇਆ ਪਿਆ, ਮੈਂ ਕਿਹਾ ਕੁਝ ਵੀ ਹੋ ਸਕਦਾ ਹੈ।
ਹਾਂ,
ਤੇ ਹੁਣ ਉਦੋਂ ਹੁਣ ਇਹ ਬਾਂਦਰ ਦਾ ਲਫਿਆ ਪਿਆ ਸੀ, ਸਾਢੇ ਚਾਰ ਇੰਚੀ ਇਹ ਪੂਰਾ ਲਫਿਆ ਹੋਇਆ ਸੀ ਦਰਵਾਜ਼ਾ।
ਹੂੰ, ਥੱਲੇ ਨੂੰ।
ਹਾਂ, ਜੇ ਕਿਸੇ ਨੇ ਦੇਖਣਾ, ਸ਼ੱਕ ਕੱਢਣਾ, ਅਸੀਂ ਆਹ ਗਾਡਰ ਪਾਸੇ ਕਰ ਦਿਆਂਗੇ, ਜੈਕ ਲਾ ਕੇ ਸੂਤ ਲਾ ਕੇ ਮਿਣ ਕੇ ਦੇਖ ਸਕਦਾ ਵੀ ਸਾਢੇ ਚਾਰ ਇੰਚੀ ਨਹੀਂ ਬਈ, ਸਾਢੇ ਚਾਰ ਇੰਚੀ ਲਫਿਆ ਸੀ।
ਹੂੰ, ਜਾਓ।
ਇਹਨੂੰ ਚੱਕ ਕੇ ਬਰਾਬਰ ਕਰਕੇ ਅਸੀਂ ਗਾਡਰ ਪਾਇਆ, ਹਜੇ ਵੀ ਮਾਮੂਲੀ ਗਾਡਰ ਇਹ ਲਫਿਆ ਦਾਬ ਨਾਲ।
ਹੂੰ ਹੂੰ ਹੁਣ ਇਹ
ਕਈ ਵਾਰੀ ਐਂ ਹੁੰਦਾ ਨਾ ਗਾਡਰ ਵਜਨ ਨਹੀਂ ਚੱਕਦਾ ਪੂਰਾ। ਹੂੰ,
ਹਾਂ ਫਿਰ ਉਹ ਇਹ ਪਿੰਡ ਕੌਰੇਣੇ ਦੀ ਗੱਲ ਹੈ, ਜਿਹੜਾ ਮੇਨ ਫਲਾ ਜਮਾ ਇੱਥੋਂ ਆ ਕੇ ਉਰੇ ਵੱਡਾ ਫਲਾ ਵਿਚਾਲ ਦੀ ਉਹ ਚ ਹੈ।
ਜੰਗ ਸਰਪੰਚ ਦੇ ਘਰ ਦੇ ਕੋਲ ਦੀ ਜਾਂਦਾ ਰਾਹ।
ਹਾਂ, ਜੰਗ ਸਰਪੰਚ ਦੇ ਘਰ ਦੇ ਮੂਹਰ ਦੀ ਜਾਂਦੀ ਇਹ ਇਹ ਪਈ ਉਹ ਹੈ ਇਹ ਰਾਹ ਵਾਲਾ।
ਹਾਂ।
ਚਲੋ ਠੀਕ ਹੈ ਜੀ।
ਬਾਈ ਕਮੈਂਟਾਂ 'ਚ ਦੱਸਿਓ ਵੀ ਗਲਤੀ ਕਿਹਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਨਾ।
ਹਾਂ ਜੀ, ਧੰਨਵਾਦ।
ਧੰਨਵਾਦ ਜੀ।
ਧੰਨਵਾਦ।